ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਕੁਰਬਾਨੀ ਨੂੰ ਤੁਸੀਂ ਕਦੇ ਵਿਚਾਰਿਆ ਨਹੀਂ। ਜਿਸ ਨੂੰ ਮੇਰੇ ਦਾਤੇ ਦੀਆਂ ਰਹਿਮਤਾਂ ਦਾ ਪਤਾ ਲੱਗ ਜਾਵੇਗਾ, ਕਦੇ ਕਿਸੇ ਕਬਰ ਤੇ ਦੀਵਾ ਬਾਲਣ ਵਾਸਤੇ ਤਿਆਰ ਨਹੀਂ ਹੋਵੇਗਾ। ਜਿਸ ਪੁਰਸ਼ ਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਕੁਰਬਾਨੀ ਦਾ ਪਤਾ ਲੱਗ ਜਾਵੇਗਾ, ਉਹ ਨਵੀਂ ਸੂਈ ਗਾਂ ਮੱਝ ਦੀ ਖੀਰ ਚੜਾਉਣ ਵਾਸਤੇ ਛੜੇ ਸ਼ੇਖ ਪੱਤੇ ਨਹੀਂ ਜਾਵੇਗਾ। ਅਜੇ ਤੱਕ ਸਾਨੂੰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੀ ਸਾਡੇ ਪ੍ਰਤੀ ਕੀਤੀ ਹੋਈ ਕੁਰਬਾਨੀ ਦੀ ਯਾਦ ਨਹੀਂ। ਜਦੋਂ ਸਾਨੂੰ ਯਾਦ ਆ ਗਈ, ਜਦੋਂ ਸਾਨੂੰ ਪਤਾ ਲੱਗ ਗਿਆ, ਅਸੀਂ ਪਤਿਤ ਵੀ ਨਹੀਂ ਹੋਵਾਂਗੇ, ਗੁਰੂ ਵੱਲੇ ਕੰਡ ਵੀ ਨਹੀਂ ਕਰਾਂਗੇ ਤੇ ਗੁਰੂ ਦੀਆਂ ਬਖਸ਼ਿਸ਼ਾਂ ਸਾਡੀ ਝੋਲੀ ਵਿੱਚ ਵੀ ਹੋਣਗੀਆਂ। ਆਓ ਜਰਾ ਨਜ਼ਰ ਮਾਰ ਕੇ ਵੇਖਣੀ ਮੇਰੇ ਸੱਚੇ ਪਾਤਸ਼ਾਹ ਮਹਾਰਾਜ ਦੇ ਜੀਵਨ ਉੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰ ਸਾਹਿਬਜ਼ਾਦੇ ਨੇ, ਚਾਰ ਸਾਹਿਬਜ਼ਾਦੇ ਲਗਭਗ ਆਪਾਂ ਸਾਰੇ ਹੀ ਜਾਣਦੇ ਹਾਂ। ਚਾਰ ਸਾਹਿਬਜ਼ਾਦਿਆਂ ਵਿੱਚੋਂ ਦੋ ਮਹਾਰਾਜ ਦੇ ਪਾਸ ਨਹੀਂ ਛੋਟੇ, ਬਾਬਾ ਜੋਰਾਵਰ ਤੇ ਫਤਿਹ ਸਿੰਘ। ਸਰਸਾ ਦੀਆਂ ਤੇਜ਼ ਛੱਲਾਂ ਨੇ ਮੇਰੀ ਸਰਕਾਰ ਨਾਲੋਂ ਮਾਤਾ ਜੀ ਸਮੇਤ ਵਿਛੋੜ ਦਿੱਤੇ। ਮਹਿਲਾਂ ਨੂੰ ਤੇ ਭਾਈ ਮਨੀ ਸਿੰਘ ਨਾਲ ਮਹਾਰਾਜ ਨੇ ਦਿੱਲੀ ਵੱਲੇ ਰਵਾਨਗੀ ਪਾ ਕੇ ਤੋਰ ਦਿੱਤਾ ਸੀ, ਪਰ ਛੋਟਿਆਂ ਬਾਰੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੂੰ ਕੋਈ ਥਹੁ ਪਤਾ ਨਹੀਂ। ਅੰਦਾਜ਼ਾ ਲਾ ਕੇ ਕਿਹਾ ਜਾ ਸਕਦਾ ਹੈ ਜਾਂ ਦੁਸ਼ਮਣ ਦੀ ਕੈਦ ਵਿੱਚ ਹੋਣਗੇ ਜਾਂ ਵਕਤ ਦੀ ਹਕੂਮਤ ਨੇ ਫੜ ਕੇ ਸ਼ਹੀਦ ਕਰ ਦਿੱਤੇ, ਕਿਉਂਕਿ ਥਾਂ ਥਾਂ ਤੇ ਦੁਸ਼ਮਣ ਹਰਲ ਹਰਲ ਕਰਦਾ ਫਿਰਦਾ। ਅੰਦਾਜ਼ਾ ਲਾ ਕੇ ਕਿਹਾ ਜਾ ਸਕਦਾ ਹੈ ਜਾਂ ਦੁਸ਼ਮਣ ਦੀ ਕੈਦ ਵਿੱਚ ਹੋਣਗੇ ਜਾਂ ਵਕਤ ਦੀ ਹਕੂਮਤ ਨੇ ਛੋਟੇ ਫੜ ਕੇ ਸ਼ਹੀਦ ਕਰ ਦਿੱਤੇ ਨੇ। ਤੇ ਦੋ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਵੱਡਿਆਂ ਵਿੱਚੋਂ, ਤੇ ਵੱਡਿਆਂ ਵਿੱਚੋਂ ਜੇਠਾ ਪੁੱਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦੇ ਪਾਸ ਆਉਂਦਾ, ਆਗਿਆ ਮੰਗਦਾ ਹੈ ਮੈਦਾਨੇ ਜੰਗ ਵਿੱਚ ਜਾਣ ਦੀ। ਜੇਠੇ ਪੁੱਤ ਆਪਣੇ ਘਰਾਂ ਵਿੱਚ ਵੀ ਪੈਦਾ ਹੋਏ। ਜੇਠੇ ਪੁੱਤ ਉੱਤੇ ਮਾਪਿਆਂ ਨੂੰ ਬੜਾ ਵੱਡਾ ਮਾਣ ਹੁੰਦਾ ਹੈ। ਅਸੀਂ ਜੇਠੇ ਪੁੱਤ ਨੂੰ ਚੂਰੀਆਂ ਖੁਆ ਖੁਆ ਕੇ, ਦੁੱਧ ਪਿਆ ਪਿਆ ਕੇ, ਦਹੀਂ ਖੁਆਲ ਖੁਆਲ ਕੇ ਜਵਾਨ ਕਰਦੇ ਹਾਂ। ਜਵਾਨ ਇਸ ਲਈ ਕਰਦੇ ਹਾਂ ਕਿ ਪੁੱਤ ਵੱਡਾ ਹੋਵੇਗਾ, ਜਵਾਨ ਹੋਵੇਗਾ, ਪੜ੍ਹੇ ਲਿਖੇਗਾ, ਕਿਸੇ ਨੌਕਰੀ ਤੇ ਲੱਗੇਗਾ, ਪਰਦੇਸ ਜਾਵੇਗਾ, ਚਾਰ ਪੈਸੇ ਲਿਆਵੇਗਾ। ਅਸੀਂ ਅਮੀਰੀ ਦਾ ਮੂੰਹ ਵੇਖਾਂਗੇ ਤੇ ਜਦੋਂ ਸਾਡੇ ਤੇ ਬੁਢਾਪਾ ਹੋਵੇਗਾ ਸਾਡੀ ਡੰਗੋਰੀ ਦਾ ਕੰਮ ਦੇਵੇਗਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ, ਉਹਨਾਂ ਦੇ ਪੁੱਤਰਾਂ ਵਿੱਚੋਂ ਵੱਡਾ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਮੈਂ ਇੱਕ ਬੇਨਤੀ ਕਰ ਦਵਾਂ ਕਿ ਇਤਿਹਾਸ ਨੂੰ ਸੁਣਨਾ ਨਹੀਂ, ਸਾਕਾਰ ਕਰਨਾ ਹੈ, ਆਪਣੇ ਤੇ ਢਾਲ ਕੇ ਵੇਖਣਾ ਹੈ। ਜਦੋਂ ਅਸੀਂ ਕਿਸੇ ਦੀ ਗੱਲ ਨੂੰ ਆਪਣੇ ਜਿਸਮ ਤੇ ਢਾਲ ਕੇ ਵੇਖਾਂਗੇ, ਫਿਰ ਸਾਨੂੰ ਪਤਾ ਲੱਗੇਗਾ ਸੁੱਖ ਵਿੱਚ ਸੁੱਖ ਖੁਸ਼ੀ ਕਿੰਨੀ ਮਹਿਸੂਸ ਹੁੰਦੀ ਹੈ ਤੇ ਦੁੱਖ ਵਿੱਚ ਦੁੱਖ ਕਿੰਨਾ ਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚੌਂ ਵਿੱਚੋਂ ਦੋ ਕੋਲ ਨਹੀਂ ਤੇ ਦੋਵਾਂ ਵਿੱਚੋਂ ਵੱਡਾ ਸਾਹਿਬਜ਼ਾਦਾ ਮੈਦਾਨੇ ਜੰਗ ਵਿੱਚ ਜਾਣ ਦੀ ਆਗਿਆ ਮੰਗ ਰਿਹਾ ਤੇ ਕਹਿੰਦਾ ਕੀ ਹੈ? ਹੱਥ ਬੰਨ੍ਹ ਕਹਿੰਦਾ, ਪਿਤਾ ਜੀ ਮੈਂ ਫਤਿਹ ਬੁਲਾਵਾਂ, ਦਿਓ ਆਗਿਆ ਸਤਿਗੁਰੂ ਰਣ ਅੰਦਰ ਜਾਵਾਂ, ਜੋ ਉੱਠੀਆਂ ਆਉਣ ਹਜੂਰ ਤੇ ਉਹ ਭੰਨਾਂ ਬਾਹਾਂ, ਮੈਂ ਰਾਤੀ ਹੋਲੀ ਖੇਡ ਕੇ ਚਾਅ ਦਿਲ ਦੇ ਲਾਵਾਂ, ਮੈਂ ਪਾਲਾਂਗਾ ਲੱਜ ਨਾਮ ਦੀ ਨਾ ਜਿੱਤਿਆ ਜਾਵਾਂ, ਮੈਂ ਉਜਲਾ ਕਰਨਾ ਜਗਤ ਵਿੱਚ ਦਾਦੇ ਦਾ ਨਾਵਾਂ।
ਮੈਨੂੰ ਵੀ ਆਗਿਆ ਬਖਸ਼ੋ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਹਮਣੇ ਖੜੇ ਜੇਠੇ ਪੁੱਤ ਨੂੰ ਵੇਖਿਆ। ਮਹਾਰਾਜ ਜੀ ਚੰਗੀ ਤਰ੍ਹਾਂ ਜਾਣਦੇ ਸਨ, ਜਿਹੜੇ ਸਤਾਰਾਂ ਮੈਦਾਨੇ ਜੰਗ ਵਿੱਚ ਜੂਝ ਕੇ ਸ਼ਹੀਦ ਹੋਏ, ਦੁਸ਼ਮਣ ਨੇ ਉਹਨਾਂ ਦੇ ਜਿਸਮਾਂ ਦਾ ਕੀ ਅਸ਼ਰ ਕੀਤਾ, ਤੇ ਮੇਰੇ ਵੱਡੇ ਪੁੱਤ ਦੇ ਖੂਨ ਦਾ ਪਿਆਸਾ ਦੁਸ਼ਮਣ ਮੈਦਾਨੇ ਜੰਗ ਵਿੱਚ ਅਜੀਤ ਸਿੰਘ ਦੀ ਉਡੀਕ ਕਰ ਰਿਹਾ। ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਸਾਹਮਣੇ ਖੜੇ ਅਜੀਤ ਸਿੰਘ ਨੂੰ ਵੇਖਿਆ। ਸਾਹਿਬ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਅਜੀਤ ਸਿੰਘ, ਮੈਂ ਪੌਣੇ ਨੌਂ ਸਾਲਾਂ ਦੀ ਆਰਜ਼ੂ ਵਿੱਚ ਕਮਜ਼ੋਰਾਂ ਦੇ ਧਰਮ ਦੀ ਰੱਖਿਆ ਲਈ ਆਪਣੇ ਬਾਪ ਦੇ ਸੀਸ ਦਾ ਬਲੀਦਾਨ ਦਿੱਤਾ। ਜਦੋਂ ਨੌਵੇਂ ਪਾਤਸ਼ਾਹ ਮਹਾਰਾਜ ਦੀ ਚਾਂਦਨੀ ਚੌਕ ਵਿੱਚ ਸ਼ਹਾਦਤ ਦਾ ਜਾਮ ਪੀ ਗਏ, ਉਹਨਾਂ ਦੀ ਸ਼ਹਾਦਤ ਤੋਂ ਬਾਅਦ ਦੁਨੀਆ ਦੇ ਲੋਕਾਂ ਨੇ ਮੈਨੂੰ ਮੇਰੇ ਵੱਲੇ ਉਂਗਲਾਂ ਕਰਕੇ ਸ਼ਹੀਦ ਸਤਿਗੁਰੂ ਦਾ ਸਾਹਿਬਜ਼ਾਦਾ ਕਹਿ ਕੇ ਮਾਣ ਦਿੱਤਾ। ਅਜੀਤ ਸਿੰਘਾ, ਮੈਂ ਖੁਸ਼ੀ ਮਹਿਸੂਸ ਕਰਾਂਗਾ ਜਦੋਂ ਤੂੰ ਮੈਦਾਨੇ ਜੰਗ ਵਿੱਚ ਜਾ ਕੇ ਸ਼ਹਾਦਤ ਦਾ ਜਾਮ ਪੀਵੇਂਗਾ ਤੇ ਦੁਨੀਆ ਦੇ ਲੋਕ ਮੈਨੂੰ ਸ਼ਹੀਦ ਦਾ ਬਾਪ ਵੀ ਕਹਿਣਗੇ। ਗੁਰੂ ਕੀ ਸਾਜੀ ਮਾਜੀ ਸਾਧ ਸੰਗਤ, ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੇ ਸਾਹਮਣੇ ਖੜੇ ਪੁੱਤ ਨੂੰ ਵੇਖਿਆ, ਆਪਣੀਆਂ ਨਜ਼ਰਾਂ ਨਾਲ ਨਿਹਾਰਿਆ ਮਹਾਰਾਜ ਨੇ ਤੇ ਦੋਵਾਂ ਬਾਜੂਆਂ ਤੋਂ ਫੜ ਲਿਆ, ਦਸਤੇ ਮੁਬਾਰਕ ਅਗਾਂਹ ਕਰਕੇ। ਨੇੜੇ ਖੜਾ ਸੀ ਵੱਡਾ ਪੁੱਤ, ਮਹਾਰਾਜ ਨੇ ਦੋਹਾਂ ਬਾਜੂਆਂ ਤੋਂ ਫੜ ਕੇ ਨੇੜੇ ਕਰ ਲਿਆ ਤੇ ਘੁੱਟ ਕੇ ਛਾਤੀ ਨਾਲ ਲਾ ਲਿਆ। ਮਹਾਰਾਜ ਨੇ ਆਪਣੇ ਜੇਠੇ ਪੁੱਤ ਦਾ ਮੱਥਾ ਚੁੰਮਿਆ। ਡੁੱਲ ਡੁੱਲ ਪੈਂਦੀ ਜਵਾਨੀ, ਕਿਰਦੀ ਮਸ, ਹਸੂ ਹਸੂ ਕਰਦਾ ਚਿਹਰਾ, ਗੁਲਾਬ ਦੀਆਂ ਪੱਤੀਆਂ ਵਰਗੀਆਂ ਬੁੱਲੀਆਂ, ਚੌੜਾ ਮੱਥਾ, ਡਲਕਦੇ ਨੈਣ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਿੰਦੀ ਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਸਤਿਗੁਰਾਂ ਦੇ ਸਾਹਮਣੇ ਖੜਾ ਸੀ। ਮਹਾਰਾਜ ਨੇ ਦੋਹਾਂ ਬਾਹਾਂ ਤੋਂ ਫੜ ਕੇ ਨੇੜੇ ਕਰਕੇ ਘੁੱਟ ਕੇ ਛਾਤੀ ਨਾਲ ਲਾ ਲਿਆ, ਉਹਦਾ ਮੱਥਾ ਚੁੰਮਿਆ। ਇਹ ਅੰਤਲਾ ਪਿਆਰ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਜੇਠੇ ਪੁੱਤ ਨਾਲ ਕਰ ਰਹੇ। ਉਹ ਮਾਪਿਆਂ ਦਾ ਪਿਆਰ ਸੰਸਾਰ ਵਿੱਚ ਰੱਬ ਕਰਕੇ ਕਿਸੇ ਤੋਂ ਖੁੱਸੇ ਨਾ। ਬੰਦਾ ਕਿੰਨੀ ਵੀ ਉਮਰ ਵਿੱਚ ਚਲੇ ਜਾਵੇ, ਮਾਪਿਆਂ ਦੀ ਘਾਟ ਮਹਿਸੂਸ ਕਰਦਾ ਰਹਿੰਦਾ ਹੈ। ਜਿੰਨੇ ਮਾਪੇ ਪਿਆਰ ਦਿੰਦੇ ਨੇ, ਕਿਸੇ ਬਾਜ਼ਾਰ ਵਿੱਚੋਂ ਨਹੀਂ ਖਰੀਦਿਆ ਜਾ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਹਮਣੇ ਖੜੇ ਅਜੀਤ ਸਿੰਘ ਨੂੰ ਵੇਖਿਆ, ਬਾਜੂਆਂ ਤੋਂ ਫੜ ਕੇ ਨੇੜੇ ਕਰ ਲਿਆ ਤੇ ਘੁੱਟ ਕੇ ਛਾਤੀ ਨਾਲ ਲਾ ਲਿਆ। ਤੇ ਛਾਤੀ ਨਾਲ ਲਾ ਕੇ ਆਖਣ ਲੱਗਿਆ, ਅਜੀਤ ਸਿੰਘ, ਮੈਂ ਵੀ ਇੱਕ ਬਾਪ ਹਾਂ, ਮੇਰਾ ਵੀ ਪਸਲੀਆਂ ਦੀ ਛੱਤ ਥੱਲੇ ਦਿਲ ਧੜਕਦਾ ਹੈ ਤੇ ਮੇਰੇ ਦਿਲ ਵਿੱਚ ਵੀ ਕੁਝ ਅਰਮਾਨ ਨੇ, ਜਿਵੇਂ ਹਰ ਬਾਪ ਦੇ ਦਿਲ ਵਿੱਚ ਅਰਮਾਨ ਹੁੰਦੇ ਨੇ। ਮੈਨੂੰ ਪੂਰ ਉਮੀਦ ਹੈ ਮੇਰਾ ਅਜੀਤ ਸਿੰਘ ਮੇਰੇ ਅਰਮਾਨਾਂ ਤੇ ਖਰਾ ਉਤਰੇਗਾ। ਹੁਣ ਅੰਦਾਜ਼ਾ ਲਾਈਏ ਵੀ ਆਪਾਂ ਵੀ ਬਾਪ ਆ ਤੇ ਆਪਣੇ ਦਿਲ ਵਿੱਚ ਪੁੱਤਰਾਂ ਪ੍ਰਤੀ ਅਰਮਾਨ ਕੀ ਨੇ? ਸਾਰੇ ਹੀ ਜਾਣਦੇ ਆ ਵੀ ਅਰਮਾਨ ਕੀ ਨੇ। ਇੱਥੇ ਆ ਕੇ ਅਰਮਾਨ ਖਤਮ ਹੋ ਜਾਂਦੇ ਵੀ ਜਾਂ ਨੌਕਰੀ ਤੇ ਲੱਗੇ, ਜਾਂ ਕੰਮ ਕਰੇ, ਜਾਂ ਵਿਦੇਸ਼ ਜਾਵੇ, ਡਾਲਰ ਘਲਾਵੇ, ਪੈਸੇ ਆਉਣ, ਅਸੀਂ ਅਮੀਰ ਹੋਈਏ, ਚਾਰ ਦਿਨ ਸੌਖੇ ਕੱਟੀਏ, ਇਹੀ ਨਾ ਸਾਡੇ ਅਰਮਾਨ। ਜਾਂ ਜਦੋਂ ਅਸੀਂ ਬੁਢਾਪੇ ਦੇ ਦਿਨਾਂ ਵਿੱਚ ਹੋਈਏ ਤੇ ਪੁੱਤ ਆਖੇ ਵੀ ਖੂੰਡੀ ਪਰੇ ਸੁੱਟ, ਬਾਪੂ ਮੇਰੇ ਮੋਢੇ ਤੇ ਹੱਥ ਰੱਖ, ਮੈਂ ਤੈਨੂੰ ਖੂੰਡੀ ਦਾ ਆਸਰਾ ਨਹੀਂ ਲੈਣ ਦੇਣਾ, ਪੁੱਤ ਕਿਉਂ ਜੰਮਿਆ ਸੀ?
ਐਸੇ ਅਰਮਾਨ ਸਾਡੇ ਦਿਲਾਂ ਵਿੱਚ ਹੁੰਦੇ ਨੇ। ਸਵਾਲ ਉੱਠਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜੇ ਤੁਸੀਂ ਸੱਚੀ ਮੁੱਚੀ ਕਹਿ ਰਹੇ ਹੋ ਕਿ ਮੇਰਾ ਵੀ ਪਸਲੀਆਂ ਦੀ ਛੱਤ ਥੱਲੇ ਦਿਲ ਧੜਕਦਾ ਹੈ, ਮੈਂ ਵੀ ਇੱਕ ਬਾਪ ਹਾਂ ਤੇ ਮੇਰੇ ਵੀ ਅਰਮਾਨ ਨੇ ਦਿਲ ਵਿੱਚ ਅਜੀਤ ਸਿੰਘਾ, ਤੇ ਮਹਾਰਾਜ ਫਿਰ ਤੁਹਾਡੇ ਅਰਮਾਨ ਕੀ ਸਨ? ਸੰਸਾਰ ਦੇ ਲੋਕਾਂ ਵਰਗੇ ਹੀ ਅਰਮਾਨ ਸਨ ਕਿ ਤੁਹਾਡੇ ਕੁਝ ਵੱਖਰੇ ਸਨ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਅਰਮਾਨ ਕੀ ਸਨ? ਢਾਡੀ ਕਲਾ ਦੇ ਮਹਾਰਥੀ ਗੁਰਪੁਰਵਾਸੀ ਬਾਪੂ ਸੋਹਣ ਸਿੰਘ ਜੀ ਸੀਤਲ, ਉਹਨਾਂ ਨੇ ਕਲਮਬੰਦ ਕੀਤੇ ਨੇ ਬੋਲ, ਉਹਨਾਂ ਨੇ ਨਕਸ਼ਾ ਕੀਤਾ ਹੈ, ਤੁਹਾਡੀ ਨਜ਼ਰੇ ਪੇਸ਼ ਕੀਤਾ ਜਾ ਰਿਹਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਜੇਠੇ ਪੁੱਤ ਨੂੰ ਲਾ ਕੇ ਆਪਣੀ ਛਾਤੀ ਨਾਲ ਮੱਥਾ ਚੁੰਮਦੇ ਹੋਏ ਮੈਦਾਨੇ ਜੰਗ ਵਿੱਚ ਤੋਰਨ ਤੋਂ ਪਹਿਲਾਂ ਅਜੀਤ ਸਿੰਘ ਨਾਲ ਚੰਦ ਸ਼ਬਦ ਸਾਂਝੇ ਕਰ ਰਹੇ ਨੇ, ਆਪਣੇ ਅਰਮਾਨਾਂ ਦੀ ਜਾਣਕਾਰੀ ਦੇ ਰਹੇ ਨੇ। ਕੀ ਆਖ ਰਹੇ ਸੀ ਸੱਚੀ ਸਰਕਾਰ ਵੱਡੇ ਪੁੱਤ ਅਜੀਤ ਸਿੰਘ ਨੂੰ ਚੰਦ ਸ਼ਬਦਾਂ ਵਿੱਚ ਇਹ ਅਰਜ਼ ਕੀਤਾ।